ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਵਾਮੀ ਜਗਤਗਿਰ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਗੁਰਦੀਪ ਗਿਰ ਮਹਾਰਾਜ ਕੀ ਜੈ। ਤੇਰੇ ਮਿੱਠੇ ਮਿੱਠੇ ਬੋਲ ਦਿੰਦੇ ਰਸ ਜਿਹਾ ਘੋਲ, ਤੇਰੇ ਮਿੱਠੇ ਮਿੱਠੇ ਬੋਲ ਦਿੰਦੇ ਰਸ ਜਿਹਾ ਘੋਲ। ਨੀ ਮੈਂ ਸੁਣੀ ਤੇਰੀ ਸਿਫਤ ਬਥੇਰੀ, ਨੀ ਮੈਂ ਸੁਣੀ ਤੇਰੀ ਸਿਫਤ ਬਥੇਰੀ। ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਸੰਗਤਾਂ ਨੂੰ ਰੰਗ ਚੜ੍ਹਿਆ, ਗੁਰਦੀਪ ਗੁਰੂ ਆ ਗਿਆ ਲਲਾਰੀ। ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਗੁਰਦੀਪ ਗੁਰੂ ਆ ਗਿਆ ਲਲਾਰੀ। ਅੰਗ ਸੰਗ ਤੁਸੀਂ ਅੱਜ ਰੱਬ ਨੂੰ ਵਿਖਾਇਆ ਏ, ਛੋਟੇ ਵੱਡੇ ਸਭਨਾਂ ਨੂੰ ਇੱਕ ਥਾਂ ਬਿਠਾਇਆ ਏ। ਅੰਗ ਸੰਗ ਤੁਸੀਂ ਅੱਜ ਰੱਬ ਨੂੰ ਵਿਖਾਇਆ ਏ, ਛੋਟੇ ਵੱਡੇ ਸਭਨਾਂ ਨੂੰ ਇੱਕ ਥਾਂ ਬਿਠਾਇਆ ਏ। ਬੜੀ ਚੰਗੀ ਲੱਗਦੀ ਆ ਤੇਰੀ ਕਿਆਰੀ ਜੀ, ਬੜੀ ਚੰਗੀ ਲੱਗਦੀ ਆ ਤੇਰੀ ਕਿਆਰੀ। ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਸੰਗਤਾਂ ਨੂੰ ਰੰਗ ਚੜ੍ਹਿਆ, ਗੁਰਦੀਪ ਗੁਰੂ ਆ ਗਿਆ ਲਲਾਰੀ। ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਗੁਰਦੀਪ ਗੁਰੂ ਆ ਗਿਆ ਲਲਾਰੀ। ਧੀਰਜ ਦੀਵਾਨਾ ਤੇਰੇ ਚਰਨਾਂ ਦਾ ਦਾਸ ਹੈ, ਚਰਨਾਂ ਚ ਲਾ ਲਾ ਇਹਨੂੰ ਚਿਰਾਂ ਦੀ ਏ ਆਸ ਹੈ। ਧੀਰਜ ਦੀਵਾਨਾ ਤੇਰੇ ਚਰਨਾਂ ਦਾ ਦਾਸ ਹੈ, ਚਰਨਾਂ ਚ ਲਾ ਲਾ ਇਹਨੂੰ ਚਿਰਾਂ ਦੀ ਏ ਆਸ ਹੈ। ਗੱਡੀ ਭਰਮਾਂ ਚੋਂ ਨਿਕਲੀ ਆ ਮੇਰੀ, ਗੱਡੀ ਭਰਮਾਂ ਚੋਂ ਨਿਕਲੀ ਆ ਮੇਰੀ। ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਸੰਗਤਾਂ ਨੂੰ ਰੰਗ ਚੜ੍ਹਿਆ, ਗੁਰਦੀਪ ਗੁਰੂ ਆ ਗਿਆ ਲਲਾਰੀ। ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਗੁਰਦੀਪ ਗੁਰੂ ਆ ਗਿਆ ਲਲਾਰੀ। ਰੂਹ ਮੇਰੀ ਨੂੰ ਤੁਸੀਂ ਰੱਬ ਨਾਲ ਮਿਲਾਇਆ ਏ, ਇੱਕ ਛਿਨ ਵਿੱਚ ਨਿਰੰਕਾਰ ਵਿਖਾਇਆ ਏ। ਰੂਹ ਮੇਰੀ ਨੂੰ ਤੁਸੀਂ ਰੱਬ ਨਾਲ ਮਿਲਾਇਆ ਏ, ਇੱਕ ਛਿਨ ਵਿੱਚ ਨਿਰੰਕਾਰ ਵਿਖਾਇਆ ਏ। ਓ ਗੱਡੀ ਭਰਮਾਂ ਚੋਂ ਨਿਕਲੀ ਆ ਮੇਰੀ, ਗੱਡੀ ਭਰਮਾਂ ਚੋਂ ਨਿਕਲੀ ਆ ਮੇਰੀ। ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਗੁਰਦੀਪ ਗੁਰੂ ਆ ਗਿਆ ਲਲਾਰੀ। ਤੇਰੇ ਮਿੱਠੇ ਮਿੱਠੇ ਬੋਲ ਦਿੰਦੇ ਰਸ ਜਿਹਾ ਘੋਲ, ਤੇਰੇ ਮਿੱਠੇ ਮਿੱਠੇ ਬੋਲ ਦਿੰਦੇ ਰਸ ਜਿਹਾ ਘੋਲ। ਨੀ ਮੈਂ ਸੁਣੀ ਤੇਰੀ ਸਿਫਤ ਬਥੇਰੀ, ਨੀ ਮੈਂ ਸੁਣੀ ਤੇਰੀ ਸਿਫਤ ਬਥੇਰੀ। ਜੀ ਸੰਗਤਾਂ ਨੂੰ ਰੰਗ ਚੜ੍ਹਿਆ, ਸੰਗਤਾਂ ਨੂੰ ਰੰਗ ਚੜ੍ਹਿਆ, ਗੁਰਦੀਪ ਗੁਰੂ ਆ ਗਿਆ ਲਲਾਰੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।